ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਜਿਵੇਂ ਕਿ ਬੀਤੇ ਦਿਨ ਜੋ ਸਵਰਨ ਸਲਾਰੀਆ ਜੀ ਨੇ, ਉਦਯੋਗਪਤੀ ਨੇ ਤੇ ਆਮ ਆਦਮੀ ਪਾਰਟੀ ਦੇ ਸੂਬਾ ਪੱਧਰੀ ਆਗੂ ਨੇ, ਉਹਨਾਂ ਵੱਲੋਂ ਇੱਕ ਕੈਂਪ ਦਾ ਆਯੋਜਨ ਗੁਰਦੁਆਰਾ ਸ਼ਹੀਦ ਬੀਬੀ ਸੁੰਦਰੀ ਇਤਿਹਾਸਕ ਗੁਰਦੁਆਰਾ ਵਿੱਚ ਜਿਹੜਾ ਲਗਾਇਆ ਗਿਆ ਸੀ, ਜਿਸ ਦੌਰਾਨ ਪ੍ਰਬੰਧਕ ਕਮੇਟੀ ਵੱਲੋਂ ਜੋ ਗੁਰਦੁਆਰਾ ਸਾਹਿਬ ਨੂੰ ਜੋੜਦੇ ਲਿੰਕ ਰੋਡ ਨੇ, ਉਹਨਾਂ ਦੀ ਜਿਹੜੀ ਆ ਖਸਤਾ ਹਾਲ ਨੂੰ ਲੈ ਕੇ ਰੋਡ ਜਿਹੜੇ ਤਿਆਰ ਕਰਨ ਲਈ ਮੰਗ ਰੱਖੀ ਗਈ ਸੀ, ਤੋਂ ਉਹਨਾਂ ਵੱਲੋਂ ਜੋ ਦਾਅਵਾ ਕੀਤਾ ਗਿਆ ਸੀ, ਵਾਅਦਾ ਕੀਤਾ ਗਿਆ ਸੀ ਅੱਜ ਵੱਲੋਂ ਕਿ ਡਿਪਟੀ ਕਮਿਸ਼ਨਰ ਸਾਹਿਬ ਜੋ ਉਮਾ ਸ਼ੰਕਰ ਗੁਪਤਾ ਨੇ ਗੁਰਦਾਸਪੁਰ ਮਾਨਯੋਗ, ਉਹਨਾਂ ਨੂੰ ਮਿਲ ਕੇ ਇਹ ਮਸਲਾ ਜਿਹੜਾ ਇਹ ਹੱਲ ਕਰਵਾ ਦਿੱਤਾ ਜਾਏਗਾ। ਸੋ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਨਿਕਲੇ ਨੇ ਸਵਰਨ ਸਲਾਰੀਆ ਜੀ। ਸੋ ਗੱਲਬਾਤ ਕਰ ਲੈਂਦੇ ਹਾਂ ਕਿ ਡਿਪਟੀ ਕਮਿਸ਼ਨਰ ਸਾਹਿਬ ਨੇ ਕੀ ਵਿਸ਼ਵਾਸ ਦਵਾਇਆ।
ਨਮਸਕਾਰ ਜੀ। ਗੁਰਾਇਆ ਸਾਹਿਬ, ਤੁਹਾਨੂੰ ਸਾਰਾ ਪਤਾ, ਤੁਹਾਡੇ ਸਾਹਮਣੇ ਸਾਰੀ ਗੱਲਬਾਤ ਹੋਈ ਹੈ।
ਹਾਂਜੀ।
ਔਰ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਸਾਰੀ ਕਮੇਟੀ, ਸਾਡੇ ਪ੍ਰਬੰਧਕ ਨੇ, ਕਮੇਟੀ ਦੇ ਇੰਚਾਰਜ ਨੇ ਸਾਡੇ ਕਸ਼ਮੀਰਾ ਸਿੰਘ ਸਾਹਿਬ, ਕੈਪਟਨ ਸਾਹਿਬ ਨੇ ਸਾਡੇ ਕੁਲਦੀਪ ਜੀ, ਮੇਰੇ ਸਲਾਰੀਆ ਜਨ ਸੇਵਾ ਫਾਊਂਡੇਸ਼ਨ ਦੇ ਮੇਰੇ ਲਖਵਿੰਦਰ ਜੀ ਬੈਠੇ ਹੋਏ, ਬਾਕੀ ਮੇਰੇ ਸਾਰੇ ਭਰਾ ਮੇਰੇ ਨਾਲ ਖੜੇ ਨੇ।
ਜੀ, ਜੀ, ਜੀ। ਜੀ। ਜੀ, ਜੀ।
ਇਹਨਾਂ ਦੀ ਇੱਕ ਕੱਲ ਮੈਂ ਗਿਆ ਸੀਗਾ ਸ਼ਹੀਦੀ ਸਾਡੇ ਬੀਬੀ ਸੁੰਦਰੀ ਗੁਰਦੁਆਰੇ ਦੇ।
ਜੀ।
ਮੈਂ ਦੇਖਿਆ ਰੋਡ ਕਾਫੀ ਟੁੱਟਿਆ ਸੀਗਾ ਤੇ ਇਹਨਾਂ ਦੀ ਕਾਫੀ ਦਿਨ ਤੋਂ ਡਿਮਾਂਡ ਚੱਲ ਰਹੀ ਸੀਗੀ।
ਜੀ।
ਔਰ ਕੱਲ ਹੀ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਆ ਜਾਓ, DC ਸਾਹਿਬ ਨਾਲ ਗੱਲ ਕਰ ਲੈਣ।
ਹਾਂਜੀ।
ਤੁਹਾਡੇ ਸਾਹਮਣੇ DC ਸਾਹਿਬ ਨੇ ਸਾਰੇ ਅਫਸਰਾਂ ਨੂੰ ਕਹਿ ਕੇ ਇਹ ਬੋਲਿਆ ਕਿ ਅਗਰ ਪੈਸੇ ਨਹੀਂ ਹੈਗੇ, ਤਾਂ ਪੈਚ ਅਪ ਵਰਕ ਕਰਕੇ ਚੰਗਾ ਰੋਲਰ ਮਾਰ ਕੇ ਦੇ ਦਿਓ ਤਾਂ ਕਿ ਕੋਈ ਐਕਸੀਡੈਂਟ ਨਾ ਹੋਏ, ਜਦ ਤੱਕ ਅਸੀਂ ਰੋਡ ਨਿਆ ਨਹੀਂ ਬਣਾਈਏ।
ਹਾਂਜੀ। ਜੀ, ਜੀ।
ਤੇ ਮੇਰਾ ਖਿਆਲ ਹੈ ਕੋਈ ਚੀਜ਼ ਮੈਂ ਛੁਪਾ ਕੇ ਨਹੀਂ ਬੋਲੀ ਜਾਂ DC ਸਾਹਿਬ ਨੇ ਅਲੱਗ ਕਰਕੇ ਗੱਲ ਨਹੀਂ ਹੋਈ, ਸਾਰੇ ਪੂਰੀ ਕਮੇਟੀ ਦੇ ਸਾਹਮਣੇ ਹੋਈ ਹੈ। ਔਰ ਮੈਂ DC ਸਾਹਿਬ ਦਾ ਕਮੇਟੀ ਦੀ ਤਰਫੋਂ, ਗੁਰਦੁਆਰਾ ਸਵਰਨ ਸਲਾਰੀਆ ਦੀ ਤਰਫੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੀ ਤਰੀਕੇ ਨਾਲ ਗੱਲ ਸੁਣੀ ਔਰ ਐਕਸ਼ਨ ਇਮੀਡੀਏਟ ਲਿਆ।
ਹਾਂਜੀ। ਜੀ।
ਮੈਨੂੰ ਉਮੀਦ ਹੈ, ਜਿਹੜੇ ਅੱਗੇ ਅਫਸਰ ਕਰਨ ਵਾਲੇ ਆ, ਉਹਨਾਂ ਨੂੰ ਵੀ ਮੈਂ ਕਹਿ ਕੇ ਕਰਵਾਵਾਂਗਾ, ਕਿਉਂਕਿ ਇਹ ਪਬਲਿਕ ਦਾ ਕੰਮ ਹੈ, ਇਹ ਸੇਵਾ ਦਾ ਕੰਮ ਹੈ, ਇਹ ਗੁਰਦੁਆਰੇ ਦਾ ਕੰਮ ਹੈ, ਲੋਕਾਂ ਦੇ ਭਲਾਈ ਦਾ ਕੰਮ ਹੈ।
ਹਾਂਜੀ। ਜੀ। ਜੀ, ਜੀ।
ਤੇ ਮੈਂ ਚਾਹਨਾ ਮੇਰੇ ਜਿਹੜੇ ਬਾਕੀ ਭਰਾ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਨੇ ਜਾਂ ਆਗੂ ਨੇ ਜਾਂ ਕੋਈ ਮਿਨਿਸਟਰ ਹੈ ਜਾਂ ਕੋਈ ਹਲਕਾ ਇੰਚਾਰਜ ਹੈ, ਉਹਨਾਂ ਨੂੰ ਵੀ ਚਾਹੀਦਾ ਹੈ ਕਿ ਅੱਗੇ ਆ ਕੇ ਪਬਲਿਕ ਦੇ ਕੰਮ ਕਰੋ ਤਾਂ ਕਿ ਇਹ ਮੈਸੇਜ ਆਏ ਕਿ ਲੋਕਾਂ ਦੇ ਕੰਮ ਹੋ ਰਹੇ ਨੇ।
ਹਾਂਜੀ। ਜੀ, ਜੀ, ਜੀ। ਇਹ ਲੰਬੇ ਸਮੇਂ ਤੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਵੇਂ ਬੀਤੇ ਦਿਨ ਵੀ ਗੱਲ ਹੋਈ ਸੀ ਕਿ ਵੱਖੋ ਵੱਖ ਆਗੂਆਂ ਨੂੰ ਜੋ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੈ, ਚਾਹੇ ਦੀਨਾਨਗਰ ਹਲਕੇ ਦੇ ਹੋਣ ਜਾਂ ਬਾਹਰੀ ਹੋਣ, ਉਹਨਾਂ ਅੱਗੇ ਮੰਗਾਂ ਰੱਖੀਆਂ ਗਈਆਂ ਸਨ, ਪਰ ਇਹ ਕੁਇਕ ਜਿਹੜਾ ਐਕਸ਼ਨ ਆ ਜੋ ਨਜ਼ਰ ਆ ਰਿਹਾ, ਇਸ ਨੂੰ ਲੈ ਕੇ ਜੋ ਪ੍ਰਬੰਧਕ ਕਮੇਟੀ, ਇਹਨਾਂ ਦੇ ਚਿਹਰੇ ਦੇ ਉੱਪਰ ਸਾਫ਼ ਖੁਸ਼ੀ ਨਜ਼ਰ ਆ ਰਹੀ ਹੈ।
ਦੇਖੋ ਜੀ,
ਜੇ ਇਸੇ ਤਰ੍ਹਾਂ ਹੀ ਸਾਰੇ ਆਗੂ ਤੁਹਾਡੇ ਵਾਂਗੂ ਕੰਮ ਕਰਨ, ਕੰਮ ਕਰਨ ਦਾ ਸ਼ੌਂਕ ਹੋਵੇ ਤੇ ਕਦੀ ਹੋ ਨਹੀਂ ਸਕਦਾ ਕਿ ਜਨਤਾ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਇਗਨੋਰ ਕਰੇ।
ਗੁਰਾਇਆ ਸਾਹਿਬ।
ਜੀ, ਜੀ।
ਮੈਂ ਤੇ ਫਰੀਡਮ ਫਾਈਟਰ ਦਾ ਪੁੱਤਰ ਹਾਂ।
ਜੀ, ਜੀ, ਜੀ।
ਮੈਨੂੰ ਇੱਕੋ ਹੀ ਇੰਟਰਸਟ ਹੁੰਦਾ ਹੈ ਕਿ ਲੋਕ ਸੇਵਾ, ਕੋਈ ਕੰਮ ਰੁਕੇ ਨਹੀਂ।
ਜੀ, ਜੀ।
ਔਰ ਇਹ ਤੇ ਗੁਰਦੁਆਰੇ ਦਾ ਕੰਮ ਹੈ।
ਜੀ, ਜੀ।
ਮੈਂ ਕਹਿ ਰਿਹਾ ਖੜੇ ਹੋ ਕੇ ਕਰਵਾਉਣਾ ਚਾਹੀਦਾ ਹੈ।
ਜੀ, ਜੀ, ਜੀ।
ਕਿਸੇ ਨੂੰ ਕਹਿਣ ਦੀ ਗੱਲ ਹੈ, ਮੈਂ ਅੱਜ ਕਹਿ ਦਿੱਤਾ, DC ਸਾਹਿਬ ਨੇ ਮੇਰੇ ਸਾਹਮਣੇ ਸਾਰੇ ਅਫਸਰਾਂ ਨੂੰ ਕਿਹਾ, ਮੈਂ ਜ਼ਰੂਰਤ ਪਈ 7 ਦਿਨ ਦੇ ਬਾਅਦ ਜਾ ਕੇ ਰੋਡ ਤੇ ਖੁਦ ਖੜਾ ਹੋ ਜਾਵਾਂਗਾ, ਅਫਸਰਾਂ ਨੂੰ ਬੁਲਾ ਕੇ ਪੂਰਾ ਚੰਗਾ ਕਰਕੇ ਪੈਚ ਵਰਕ ਕਰਕੇ, ਲੁੱਕ ਪਾ ਕੇ, ਰੋਲਰ ਮਾਰ ਕੇ, ਤਾਂ ਕਿ ਜਦ ਤੱਕ ਇਹ ਨਿਆ ਬਣੇ।
ਜੀ, ਜੀ।
ਔਰ ਜਦੋਂ ਨਿਆ ਬਣੇਗਾ, ਮੈਂ ਤੁਹਾਨੂੰ ਤੁਹਾਡੇ ਕੈਮਰੇ ਤੇ ਬੋਲ ਰਿਹਾ, ਇਹਨੂੰ 1-1.5 ਫੁੱਟ ਉੱਤੇ ਚੱਕਣਾ ਹੈ, ਤਾਂ ਕਿ ਪਾਣੀ ਨਾ ਜਾਏ ਅੰਦਰ। ਸਾਡੇ ਗੁਰਦੁਆਰੇ ਦਾ ਰੋਡ ਜਿੱਥੋਂ ਵੀ ਕਿਤੋਂ ਆਂਦਾ ਹੋਏ, ਉਹ ਟੁੱਟਿਆ ਨਾ ਹੋਏ।
ਠੀਕ ਹੈ ਜੀ।
ਕਿਉਂਕਿ ਆਸਥਾ ਨਾਲ ਜੁੜੇ ਹੋਏ ਲੋਕੀ ਨੇ।
ਜੀ, ਜੀ, ਜੀ।
ਔਰ ਜੇ ਅਸੀਂ ਗੁਰਦੁਆਰਾ ਜਿੱਥੇ ਮੱਥਾ ਟੇਕਣਾ, ਆਸ਼ੀਰਵਾਦ ਲੈਣਾ ਹੈ, ਜੇ ਉੱਥੇ ਆਉਣ ਵਾਸਤੇ ਸਾਨੂੰ ਰਸਤੇ 'ਚ ਇਹ ਹੈ ਕਿ ਪਤਾ ਨਹੀਂ ਇੱਥੇ ਗਿਰ ਜਾਂਗੇ, ਇੱਥੇ ਗਿਰ ਜਾਂਗੇ, ਕੀ ਫਾਇਦਾ ਹੋਇਆ? ਮੈਂ ਯਕੀਨ ਲਾਣਾ ਮੇਰੀ ਸਾਰੀ ਪਬਲਿਕ ਨੂੰ ਤੁਹਾਡੇ ਕੈਮਰੇ ਦੇ ਸਾਹਮਣੇ ਕਿ ਮਿਹਰਬਾਨੀ ਕਰਕੇ ਘਰ ਮਤ ਬੈਠੋ।
ਜੀ, ਜੀ।
ਜੇ ਪ੍ਰੋਬਲਮ ਹੈ, ਕੋਈ ਅਫਸਰ ਕੋਈ ਨਹੀਂ ਕਰਦਾ, ਕੋਈ ਪ੍ਰੋਬਲਮ ਖੜੀ ਕਰਦਾ ਜਾਂ ਤੁਹਾਨੂੰ ਕੋਈ ਤੰਗ ਕਰਦਾ ਜਾਂ ਤੁਹਾਡਾ ਆਮ ਆਦਮੀ ਪਾਰਟੀ ਦਾ ਬੰਦਾ ਤੁਹਾਡੀ ਸੁਣਦਾ ਨਹੀਂ ਹੈ।
ਜੀ, ਜੀ।
ਅਸੀਂ ਸਰਕਾਰ 'ਚ ਬੈਠੇ ਹਾਂ।
ਜੀ, ਜੀ।
ਅੱਜ ਸਾਡੇ ਕਾਰਜਕਰਤਾ ਦਾ, ਸਾਡੀ ਪਬਲਿਕ ਦਾ ਹਰ ਇੱਕ ਉਹ ਕੰਮ ਹੋਣਾ ਚਾਹੀਦਾ ਜਿਹੜਾ ਗਵਰਨਮੈਂਟ ਦਾ ਕੰਮ ਹੈ। ਔਰ ਯਕੀਨ ਨਾਲ ਕਹਿ ਰਿਹਾ, ਇਹ ਹੋਏਗਾ, ਇਹਦੇ ਨਾਲ ਦੂਸਰਾ ਕੋਈ ਰਸਤਾ ਨਹੀਂ ਹੈ।
ਸੋ ਜਿਵੇਂ ਤੁਸੀਂ ਬੜੀ ਸਰਧਾ ਦਿਖਾਈ ਹੈ ਗੁਰੂ ਘਰ ਨੂੰ ਲੈ ਕੇ, ਕੁਇਕ ਐਕਸ਼ਨ ਜਿਹੜਾ ਹੁੰਦਾ ਨਜ਼ਰ ਆ ਰਿਹਾ ਤੇ ਕੰਮ ਸਾਨੂੰ ਉਮੀਦ ਹੈ ਕਿ ਹੋ ਵੀ ਜਾਣਾ ਕੁਇਕ।
ਹੋਏਗਾ।
ਸੋ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਦੀਨਾਨਗਰ ਹਲਕੇ ਦੇ ਵਿੱਚ ਇਤਿਹਾਸਕ ਸਥਾਨਾਂ ਦੀ, ਸ਼ਹੀਦ ਬੀਬੀ ਸੁੰਦਰੀ ਤੋਂ ਇਲਾਵਾ ਜੋ ਹਿੰਦੂ ਧਰਮ ਦਾ ਉੱਤਰੀ ਭਾਰਤ ਦੇ ਵਿੱਚ ਸਭ ਤੋਂ ਵੱਡਾ ਠਾਠ ਹੈ, ਪੰਡੋਰੀ ਧਾਮ ਹੈ, ਤੇ ਉਹਨੂੰ ਜੋੜਦੀ ਪੁਰਾਣਾ ਸ਼ਾਲਾ ਤੋਂ ਜਿਹੜੀ ਪੰਡੋਰੀ ਧਾਮ ਦਾ ਰੋਡ ਹੈ, ਇਸ ਤੋਂ ਇਲਾਵਾ 150 ਪਿੰਡਾਂ ਨੂੰ ਜੋੜਦੀ ਹੈ। ਜੇਕਰ ਇਸ ਤਰ੍ਹਾਂ ਦੀ ਸਵੱਲੀ ਨਜ਼ਰ ਤੁਹਾਡੀ ਉਹਦੇ ਤੇ ਵੀ ਪੈ ਜਾਵੇ ਤੇ ਮੈਂ ਕਹਿੰਦਾ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ।
ਗੁਰਾਇਆ ਸਾਹਿਬ, ਅੱਜ ਤੱਕ ਪਿਛਲੇ ਮੈਨੂੰ ਮੇਰਾ ਖਿਆਲ ਹੈ ਰਾਜਨੀਤੀ 'ਚ ਗੁਰਦਾਸਪੁਰ 'ਚ ਵੀ ਤਕਰੀਬਨ 19 ਸਾਲ ਹੋ ਗਏ।
ਜੀ, ਜੀ। ਜੀ। ਜੀ, ਜੀ।
ਅੱਜ ਤੱਕ ਕੋਈ ਮੈਨੇਜਮੈਂਟ ਦਾ ਪੰਡੋਰੀ, ਸਾਡਾ ਐਡਾ ਵੱਡਾ ਟੈਂਪਲ ਹੈ, ਇੰਨੀ ਆਸਥਾ ਜੁੜੀ ਹੈ, ਅੱਜ ਤੱਕ ਕਿਸੇ ਬੰਦੇ ਨੇ ਕਿਤੇ ਇੱਕ ਲਫ਼ਜ਼ ਨਹੀਂ ਬੋਲਿਆ।
ਜੀ, ਜੀ। ਜੀ, ਜੀ।
ਔਰ ਮੈਂ ਵੀ ਕਦੇ ਉਹਨਾਂ ਨੇ ਨਾ ਇਨਵਾਈਟ ਕੀਤਾ, ਨਾ ਗਏ।
ਜੀ, ਜੀ।
ਤੇ ਮੈਨੂੰ ਇਹ ਨਹੀਂ ਕਹਿ ਸਕਦਾ ਮੈਂ ਕਿ ਕਿੰਨਾ ਕੁ ਰੋਡ ਖਰਾਬ ਹੈ ਜਾਂ ਉਹਨੇ ਕਿਸੇ ਨੂੰ ਕਿਹਾ।
ਹਾਂਜੀ।
ਜਦੋਂ ਜੋ ਕਹੇਗਾ, ਜਦੋਂ ਤੁਸੀਂ ਕਹਿ ਰਹੇ ਹੋ ਮੈਂ ਮੰਨਦਾ ਕਿ ਹੋਏਗਾ, ਪਰ ਜਦੋਂ ਕੋਈ ਆਏਗਾ ਅਪਰੋਚ।
ਹਾਂਜੀ। ਪੰਡੋਰੀ ਧਾਮ ਤੋਂ ਇਲਾਵਾ ਆਮ ਲੋਕਾਂ ਦੀ ਵੀ ਸਮੱਸਿਆ।
ਦੇਖੋ, ਅਸੀਂ ਸਾਰੇ ਤੁਹਾਨੂੰ DC ਸਾਹਿਬ ਨੇ ਬੋਲਿਆ, ਸਾਰੇ ਰੋਡਾਂ ਦਾ ਪ੍ਰਪੋਜ਼ਲ ਗਿਆ ਹੋਇਆ ਹੈ।
ਜੀ, ਜੀ।
ਮਾਰਚ ਦੇ ਬਾਅਦ ਕੰਮ ਸ਼ੁਰੂ ਹੋ ਜਾਏਗਾ।
ਜੀ,
ਤੇ ਮੇਰਾ ਖਿਆਲ ਹੈ ਹੁਣ ਇੱਕੋ ਹੀ ਚੀਜ਼ ਰਹਿ ਗਈ ਹੈ ਕਿ ਜਿਹੜੇ ਰੋਡ ਬਣਨੇ ਨੇ ਹੁਣ ਇਹ ਮਾਰਚ ਦੇ ਬਾਅਦ, ਉਹ ਜ਼ਮੀਨ ਤੋਂ ਕਮ ਸੇ ਕਮ 1-1.5 ਫੁੱਟ ਨਾਰਮਲ ਲੈਵਲ ਤੋਂ ਉੱਤੇ ਬਣਨ, ਤਾਂ ਕਿ ਆਉਣ ਵਾਲੇ 5 ਸਾਲ 'ਚ ਕੋਈ ਰੋਡ ਨਾ ਟੁੱਟੇ।
ਜੀ। ਜੀ।
ਸਭ ਤੋਂ ਵੱਡੀ ਗੱਲ ਹੈ, ਸਾਡੇ ਜਿਹੜੇ ਅਫਸਰ ਨੇ ਉਹਨਾਂ ਨੂੰ ਵੀ ਇਹ ਇਨਸ਼ੋਰ ਕਰਨਾ ਹੈ, ਕੰਟਰੈਕਟਰ ਨੂੰ ਵੀ ਇਨਸ਼ੋਰ ਕਰਨਾ ਹੈ, ਔਰ ਸਾਡੇ ਜਿਹੜੇ ਸੁਪਰਵਿਜ਼ਨ ਵਾਲਾ ਸਟਾਫ ਹੈ ਉਹਨਾਂ ਨੂੰ ਵੀ ਇਹ ਇਨਸ਼ੋਰ ਕਰਨਾ ਹੈ, ਸਾਡੇ ਸਪੈਸ਼ਲ ਜਿਹੜੇ ਲੀਡਰ ਸਾਹਿਬਾਨ ਨੇ, ਕਿ ਜਿਹੜਾ ਵੀ ਰੋਡ ਬਣਦਾ ਹੈ, ਜਿਹੜੇ ਵੀ ਕੰਟਰੈਕਟਰ ਨੂੰ ਤੁਸੀਂ ਦਿੰਦੇ ਹੋ, ਉਹਦੇ ਤੋਂ ਅੰਡਰਟੇਕਿੰਗ ਲਓ ਕਿ 5 ਸਾਲ ਤੱਕ ਇਹ ਰੋਡ ਟੁੱਟਿਆ ਤੇ ਤੈਨੂੰ ਚੱਕ ਕੇ ਅੰਦਰ।
ਜੀ। ਜੀ, ਜੀ। ਜੀ। ਜੀ, ਜੀ, ਜੀ।
ਜਿਸ ਦਿਨ ਇਹ ਡਰ ਹੋਇਆ, ਕਿਸੇ ਨੂੰ 1 ਰੁਪਿਆ ਕਰਪਸ਼ਨ ਦਾ ਦੇਣ ਦੀ ਕਿਸੇ ਕੰਟਰੈਕਟਰ ਨੂੰ ਜ਼ਰੂਰਤ ਨਹੀਂ ਹੈ।
ਜੀ, ਜੀ।
ਅਗਰ ਕੋਈ ਮੰਗਦਾ ਤੇ ਉਹ ਕੰਟਰੈਕਟਰ ਨੂੰ ਬੋਲੋ ਮੈਨੂੰ ਮਿਲੇ, ਉਹਨੂੰ 1 ਰੁਪਿਆ ਦੇਣ ਦੀ ਜ਼ਰੂਰਤ ਨਹੀਂ ਹੈ।
ਜੀ।
ਉਹਦਾ ਪੈਸਾ ਵੀ ਗਵਰਨਮੈਂਟ ਤੋਂ ਟਾਈਮ ਤੇ ਰਿਲੀਜ਼ ਹੋਏਗਾ, ਲੇਕਿਨ ਉਹ ਜਿਹੜਾ ਗਵਰਨਮੈਂਟ ਦਾ ਕੰਮ ਕਰਦਾ ਸੋਹਣਾ ਕਰੇ, ਤਾਂ ਕਿ ਸਾਡੀ ਗਵਰਨਮੈਂਟ ਭਗਵੰਤ ਮਾਨ ਜੀ ਸਾਡੇ ਆਦਰਨੀय ਚੀਫ ਮਿਨਿਸਟਰ ਸਾਹਿਬ ਹੈ ਨੇ, ਉਹਨਾਂ ਦੀ ਇੱਕੋ ਹੀ ਸੋਚ ਹੈ, ਨਾਨ ਕਰਪਟ ਬੰਦੇ ਨੇ, ਮਿਹਨਤ ਕਰਦੇ ਨੇ ਔਰ ਨੀਚੇ ਤੱਕ ਕੋਈ ਚੀਜ਼ ਆ ਨਹੀਂ ਰਹੀ ਹੈ। ਜਿਸ ਦਿਨ ਉਹ ਆ ਗਈ, ਗੱਲ ਖਤਮ, ਲੋਕਾਂ ਦੀ ਬੱਲੇ ਬੱਲੇ। ਔਰ ਮੈਂ ਤੁਹਾਨੂੰ ਯਕੀਨ ਨਾਲ ਕਹਿਣਾ, ਸਾਰੇ ਕੰਮ ਹੋਣਗੇ। ਪਾਸਟ 'ਚ ਕੋਈ ਜੇ ਨਹੀਂ ਹੋਇਆ ਮੈਨੂੰ ਨਹੀਂ ਪਤਾ, ਪਰ ਹੁਣ ਤੁਹਾਡੇ ਕੈਮਰੇ ਤੁਸੀਂ ਵੀ ਕਹਿ ਦੇਣਾ ਕਿ ਜਿਸ ਪਰਿਵਾਰ ਦਾ ਕੰਮ ਲੋਕ ਸਭਾ ਗੁਰਦਾਸਪੁਰ ਤੇ ਐਟਲੀਸਟ ਨਹੀਂ ਹੁੰਦਾ, ਉਹ ਮੇਰੇ ਕੋਲ ਕਦੇ ਵੀ ਆ ਸਕਦੇ ਨੇ, ਉਹ ਕੰਮ ਹੋਏਗਾ।
ਜੀ, ਜੀ, ਜੀ।
ਧੰਨਵਾਦ।
ਸੋ ਬਹੁਤ ਵੱਡੀ ਸੋਚ ਹੈ ਸਲਾਰੀਆ ਸਾਹਿਬ ਦੀ, ਜਿੱਥੇ ਸ਼ਹੀਦ ਗੁਰਦੁਆਰਾ ਬੀਬੀ ਸੁੰਦਰੀ ਦਾ ਜੋ ਮਸਲਾ ਹੈ, ਉਹ ਇੱਕ ਦਿਨ ਦੇ ਵਿੱਚ ਹੀ ਉਹ ਹੱਲ ਕਰਾਉਂਦੇ ਜੋ ਨਜ਼ਰ ਆ ਰਹੇ ਨੇ, ਉੱਥੇ ਹੀ ਜਿੱਥੇ ਸਵਾਲ ਰੱਖੇ ਗਏ ਨੇ ਪੰਡੋਰੀ ਧਾਮ ਜਾਂ ਪੁਰਾਣਾ ਸ਼ਾਲਾ ਤੋਂ ਜਿਹੜੀ ਦੀਨਾਨਗਰ ਹਲਕੇ ਨੂੰ ਜੋੜਦੀ ਸੜਕ, ਅਨੇਕਾਂ ਪਿੰਡਾਂ ਨੂੰ ਜੋੜਦੀ, ਉਹਨਾਂ ਦਾ ਕਹਿਣਾ ਕਿ ਜੋ ਪੰਡੋਰੀ ਧਾਮ ਦੇ ਪ੍ਰਬੰਧਕ ਨੇ, ਉਹਨਾਂ ਵੱਲੋਂ ਹੁਣ ਤੱਕ ਉਹਨਾਂ ਦੇ ਧਿਆਨ ਵਿੱਚ ਇਹ ਮਸਲਾ ਨਹੀਂ ਲਿਆਂਦਾ ਗਿਆ। ਜੇਕਰ ਹੁਣ ਉਹਨਾਂ ਦੇ ਧਿਆਨ ਵਿੱਚ ਆ ਗਿਆ ਤੇ ਉਹਦਾ ਵੀ ਜਿਹੜਾ ਹੱਲ ਕਰਵਾ ਦਿੱਤਾ ਜਾਏਗਾ। ਇਸ ਤੋਂ ਇਲਾਵਾ ਜਿੰਨਾ ਵੀ ਸੜਕੀ ਤੰਤਰ ਹੈ ਜਾਂ ਲੋਕ ਸਭਾ ਹਲਕਾ ਦੀ ਵੱਡੀ ਗੱਲ ਕੀਤੀ ਹੈ, ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਕਿਸੇ ਨੂੰ ਕਿਸੇ ਤਰ੍ਹਾਂ ਦਾ ਵੀ ਕੰਮ ਹੋਵੇ, ਉਹਨਾਂ ਨੇ ਕਿਹਾ ਕਿ ਉਹ ਇੱਕ ਫਰੀਡਮ ਫਾਈਟਰ ਦੇ ਪੁੱਤਰ ਨੇ, ਇਸ ਕਰਕੇ ਉਹਨਾਂ ਨੂੰ ਕੰਮ ਕਰਨ ਦਾ ਜਨੂੰਨ ਹੈ ਤੇ ਕੰਮ ਵੀ ਅਜਿਹਾ ਕਰਾਉਣਗੇ ਕਿ ਉਹਦੇ ਮਾਪਦੰਡ ਨੇ ਜਿਹੜੇ ਉਹ ਇਸ ਤਰ੍ਹਾਂ ਦੇ ਰੱਖੇ ਜਾਣਗੇ ਕਿ ਇਹ ਨਿਰਮਾਣ ਕਾਰਜ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਣੇ ਆ, ਇਹਦੇ ਵਿੱਚ ਜਿਹੜਾ ਭ੍ਰਿਸ਼ਟਾਚਾਰ ਆ ਉਹ ਕਦਾਚਿਤ ਜਿਹੜਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਸੋ ਭਗਵੰਤ ਮਾਨ ਜੋ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਦੇ ਜੋ ਸਿਫਤਾਂ ਦੇ ਪੁਲ ਬੰਨ੍ਹਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਹਲਕੇ ਦੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਰਹਿੰਦੇ ਕਾਰਜ ਨੇ, ਉਹ 24 ਘੰਟੇ ਲੋਕਾਂ ਵਾਸਤੇ, ਲੋਕਾਂ ਦੀ ਸੇਵਾ ਵਿੱਚ ਹਾਜ਼ਰ ਨੇ, ਉਹ ਕਦੇ ਵੀ ਉਹਨਾਂ ਨੂੰ ਯਾਦ ਕਰ ਸਕਦੇ ਨੇ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੈ ਕਿ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਸਲਾਰੀਆ ਸਾਹਿਬ ਜਿਹੜੇ ਨੇ ਉਹ ਕੀ ਕੀ ਕੰਮ ਕਰਾਉਂਦੇ ਨੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।